ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਪੰਥ ਲਈ ਆਪਣਾ ਜੀਵਨ ਲਾਇਆ, ਨਿੱਜ ਲਈ ਨਹੀਂ। ਔਰ ਪ੍ਰਕਾਸ਼ ਸਿੰਘ ਬਾਦਲ ਤੇ ਡਾਇਰੈਕਟਲੀ ਅਟੈਕ ਪਹਿਲਾਂ ਸ਼ਾਇਦ ਇਹ ਗਰੁੱਪ ਉਹਨਾਂ ਨਹੀਂ ਸੀ ਕਰਦਾ, ਬਾਦਲ ਤੇ ਸੁਖਬੀਰ ਤੇ ਕਰਦਾ ਸੀ, ਪਰ ਇਹ ਸਿੱਧੇ ਅਟੈਕ ਇਸ ਰੂਪ ਚ ਲਾਏ ਨੇ ਕਿ ਬਾਦਲ ਪਰਿਵਾਰ ਨੇ ਆਪਣਾ ਜੀਵਨ ਆਪਣੇ ਨਿੱਜੀ ਸਵਾਰਥਾਂ ਲਈ ਜ਼ਿਆਦਾ ਵਰਤਿਆ, ਪੰਥਕ ਦੀ ਬਜਾਏ, ਪੰਥ ਦਾ ਨੁਕਸਾਨ ਕੀਤਾ, ਪੰਥਕ ਸਰੋਕਾਰਾਂ ਨਾਲ ਨਹੀਂ ਖੜਿਆ ਕਿਤੇ ਵੀ। ਤਾਂ ਕੀ ਹਿਸਟਰੀ ਦੇ ਤੌਰ ਤੇ ਹੁਣ ਇਹਨਾਂ ਦੇ ਵਿੱਚ ਵੀ ਆਪਸ ਦੇ ਵਿੱਚ ਸ਼ਖਸੀਅਤਾਂ ਦਾ ਵੀ ਨਿਰੀਖਣ ਹੁੰਦਾ ਹੀ ਹੈ, ਹਮੇਸ਼ਾ ਹਿਸਟਰੀ ਕਰਦੀ ਹੈ, ਤੇ ਉਹਨਾਂ ਦੇ ਰੋਲ ਦਾ ਵੀ ਹੁੰਦਾ ਨੈਗੇਟਿਵ ਪੋਜ਼ਿਟਿਵ ਦਾ ਸਾਰੇ ਮਾਮਲੇ ਦੇ ਵਿੱਚ। ਤੇ ਜਿਸ ਢੰਗ ਦੇ ਨਾਲ ਇਹ ਸਟੈਂਡ ਲੈ ਰਹੇ ਨੇ ਦੋਨਾਂ ਮਾਮਲਿਆਂ ਦੇ ਉੱਤੇ, ਪਰਸਨੈਲਿਟੀ ਦਾ ਮਾਮਲਾ ਵੀ ਹੈ ਤੇ ਉਹ ਪ੍ਰਿੰਸੀਪਲ ਦਾ ਮਾਮਲਾ ਵੀ ਹੈ, ਇਹਨੂੰ ਕਿਵੇਂ ਦੇਖਿਆ ਜਾਏਗਾ ਇਸ ਸਮੇਂ ਦੇ ਵਿੱਚ ਜਦੋਂ ਅਕਾਲੀ ਦਲ ਚ ਚੱਲ ਰਿਹਾ ਵਿਵਾਦ?
ਇਹ ਦੋ ਲੀਡਰ ਇੱਕੋ ਸਮੇਂ ਦੇ ਹੈਗੇ ਆਲਮੋਸਟ, ਤੇ ਇਕੱਠਾ ਹੀ ਇਹਨਾਂ ਦਾ ਕੈਰੀਅਰ ਚੱਲਦਾ, ਤੇ ਜੇਲ੍ਹਾਂ ਵੀ ਸਮੇਂ-ਸਮੇਂ ਦੇ ਆਲਮੋਸਟ ਇੱਕੋ ਪੀਰੀਅਡ ਤੇ ਜਿਹੜੀਆਂ ਵੱਡੀਆਂ ਜੇਲ੍ਹਾਂ ਇਹਨਾਂ ਦੀਆਂ ਉਹ ਪੀਰੀਅਡ ਕੋਇਨਸਾਈਡ ਕਰਦਾ। ਇਸੇ ਕਰਕੇ ਸਾਨੂੰ ਪਤਾ ਹੈ ਵੀ ਟੋਟਲ ਜੇਲ੍ਹ ਬਾਦਲ ਸਾਹਿਬ ਨੇ ਕਿੰਨੀ ਕੱਟੀ ਸੀ। ਉਹ ਗੁਰਚਰਨ ਸਿੰਘ ਟੌਹੜਾ ਹੋਰੀ ਕਹਿੰਦੇ ਹੁੰਦੇ ਸੀਗੇ ਵੀ ਮੇਰੀ ਜੇਲ੍ਹ ਤਾਂ ਛੇ ਸਾਲ ਬਣਦੀ ਹੈ ਤੇ ਮੇਰੀ ਜੇਲ੍ਹ ਟਰਮ ਟੋਟਲ ਬਾਦਲ ਸਾਹਿਬ ਤੋਂ ਜ਼ਿਆਦਾ ਹੈ। ਸਾਨੂੰ ਉੱਥੇ ਟੈਸਟ ਹੋਣਾ ਸ਼ੁਰੂ ਹੋਇਆ ਸੀ ਇਕੱਠੀ ਕਰਕੇ। ਲੇਕਿਨ ਮੈਂ ਗੱਲ ਕਰੂੰਗਾ ਦੋ ਇਹਨਾਂ ਦੋ ਪਰਸਨੈਲਿਟੀ ਦੀ ਜਿਹੜੀ ਲੰਬਾ ਇੱਕ ਇਤਿਹਾਸ ਹੈ ਅਕਾਲੀ ਦਲ ਦੇ ਵਿੱਚ, ਤੇ ਦੋਵਾਂ ਦੇ ਸਿਧਾਂਤਕ ਪੱਧਰ ਤੇ ਤੇ ਪੰਥਕ ਪੱਧਰ ਤੇ ਕੀ ਦੇਣ ਹੈ, ਜ਼ਿਆਦਾ ਜ਼ਰੂਰੀ ਉਹ ਹੈ। ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ ਰਹੇ ਔਰ ਤਿੰਨ ਟਰਮਾਂ ਉਹਨਾਂ ਨੇ ਪੂਰੀਆਂ ਕੀਤੀਆਂ। ਉਹ ਗਵਰਨੈਂਸ ਦਾ ਇਸ਼ੂ ਉਹ ਅਲੱਗ ਹੈ। ਗੁਰਚਰਨ ਸਿੰਘ ਟੌਹੜਾ ਉੱਨੀ ਸੌ ਲੈ ਕੇ ਤਿਹੱਤਰ ਤੋਂ ਤੇ ਨੜਿਨਵੇਂ ਦੇ ਸ਼ੁਰੂ ਤੱਕ ਐਸ ਜੀ ਪੀ ਸੀ ਦੇ ਪ੍ਰਧਾਨ ਰਹੇ, ਵਿੱਚੋਂ ਕੁਝ ਪੀਰੀਅਡ ਛੱਡ ਕੇ ਜਦੋਂ ਜੇਲ੍ਹ 'ਚ ਵੀ ਰਹੇ ਤੇ ਕੋਈ ਸਿਚੁਏਸ਼ਨ ਬਣੀ ਸੀ, ਉਹ ਥੋੜਾ ਸਮਾਂ। ਲੇਕਿਨ ਗੱਲ ਕੰਟਰੀਬਿਊਸ਼ਨ ਦੀ ਹੈ। ਮੈਂ ਖਾਸੀ ਸਟੱਡੀ ਕੀਤੀ ਅਕਾਲੀ ਦਲ ਦੇ ਇਤਿਹਾਸ ਦੀ, ਸਾਰੇ ਆਲਮੋਸਟ ਜਿੰਨੇ ਮਤੇ ਬਿਫੋਰ ਪਾਰਟੀਸ਼ਨ, ਆਫਟਰ ਪਾਰਟੀਸ਼ਨ ਸਾਰੇ ਸਟੱਡੀ ਕੀਤੇ ਹੈ, ਤੇ ਮੈਨੂੰ ਕਿਸੇ ਸਿਰਫ ਉੱਨੀ ਸੌ ਛਿਆਨਵੇਂ ਦੇ ਵਿੱਚ, ਉਦੋਂ ਵੀ ਮਤਾ ਨਹੀਂ ਸੀ, ਸ਼ਿਫਟ ਹੈ ਉਦੋਂ ਸਿਧਾਂਤਿਕ ਪੱਧਰ ਤੇ ਦੇਣ ਬਾਦਲ ਸਾਹਿਬ ਦੀ ਸਿਰਫ ਮੈਨੂੰ ਉੱਨੀ ਸੌ ਛਿਆਨਵੇਂ ਚ ਆ ਕੇ ਮਿਲਦੀ ਹੈ, ਉਹ ਪੰਥਕ ਤੋਂ ਪੰਜਾਬੀਅਤ ਦੇ ਵਿੱਚ। ਹੁਣ ਇਹਨੂੰ ਅਕਾਲੀ ਦਲ ਦੀ ਸਿਆਸਤ ਵਿੱਚ ਕੰਟਰੀਬਿਊਸ਼ਨ ਤੁਸੀਂ ਕਹੋਗੇ ਜਾਂ ਕੀ ਕਹੋਗੇ, ਮੈਂ ਮੇਰੇ ਕੋਲ ਲਫ਼ਜ਼ ਨਹੀਂ ਹੈ ਡਿਸਕ੍ਰਾਈਬ ਕਰਨ ਵਾਸਤੇ। ਗੁਰਚਰਨ ਸਿੰਘ ਟੌਹੜਾ ਦਾ ਨਾਂ ਤੁਹਾਨੂੰ ਸਮੇਂ-ਸਮੇਂ ਤੇ ਜਿਹੜੇ ਸਿਧਾਂਤਕ ਇਸ਼ੂ ਹੈ ਉਹਨਾਂ ਨਾਲ ਜੁੜਿਆ ਮਿਲ ਜਾਏਗਾ। ਰਿਕਾਰਡ ਦਾ ਪਾਰਟ ਹੈਗਾ, ਜਦੋਂ ਕੰਪੈਰੀਜ਼ਨ ਕਰਦੇ ਹਾਂ ਆਪਾਂ ਰਿਕਾਰਡ ਦੀ ਬੇਸ ਤੇ ਹੀ ਕਰਦੇ ਹਾਂ। ਸੋ ਇੱਕ ਤਾਂ ਦੋਵਾਂ ਜਿਹੜੀਆਂ ਪਰਸਨੈਲਿਟੀਜ਼ ਹੈਗੀਆਂ ਨਾ, ਸਿਧਾਂਤਕ ਪੱਧਰ ਤੇ ਇਹ ਵਖਰੇਵਾਂ ਹੈਗਾ, ਤੇ ਇਹ ਕਿਹਾ ਜਾਂਦਾ ਹੈ ਕਿ ਜਥੇਦਾਰ ਟੌਹੜਾ ਵਰਚੁਅਲੀ ਪੰਥਕ ਸਿਆਸਤ ਦੇ ਅਖੀਰਲੇ ਵੱਡੇ ਸਿੰਬਲ ਸੀ। ਸਿੰਬਲ ਤਾਂ ਹੁਣ ਵੀ ਹੋਣਗੇ ਅੱਗੇ ਅੱਗੇ ਵੀ ਪੈਦਾ।
ਉਹਨਾਂ ਦੇ ਮੇਰੇ ਮੈਂ ਮੈਂ ਤੁਹਾਨੂੰ ਥੋੜਾ ਜਿਹਾ ਵਿੱਚ ਟੋਕਦਾ, ਮੇਰੇ ਯਾਦ ਹੈ ਉਹਨਾਂ ਨੇ ਜਦੋਂ ਉਹਨਾਂ ਦਾ ਭੋਗ ਦਾ ਸਮਾਗਮ ਸੀ,
ਹਾਂ ਪਲੀਜ਼ ਪਲੀਜ਼, ਹਾਂ ਨਹੀਂ ਰੋਕਦੇ ਨਹੀਂ, ਆਪਾਂ ਗੱਲਬਾਤ ਕਰ ਰਹੇ ਹਾਂ, ਚੰਗੀ ਗੱਲ ਹੈ, ਕੰਟਰੀਬਿਊਟ ਕਰੋ।
ਹਾਂਜੀ ਗੱਲ ਨਹੀਂ, ਜਦੋਂ ਭੋਗ ਦਾ ਸਮਾਗਮ ਸੀ ਉਦੋਂ ਸਿਮਰਜੀਤ ਸਿੰਘ ਮਾਨ ਬੋਲੇ ਸੀਗੇ ਨਾਲ, ਉਹ ਕਹਿੰਦੇ ਵੀ ਅੱਜ ਪੰਥਕ ਢਾਲ ਖਤਮ ਹੋ ਗਈ ਆ, ਹੁਣ ਸਮਝ ਲਓ ਬਾਦਲਾਂ ਦਾ ਡਿਕਲਾਈਨ ਸ਼ੁਰੂ ਹੋ ਗਿਆ, ਜਥੇਦਾਰ ਟੌਹੜਾ ਪੰਥਕ ਢਾਲ ਬਣ ਗਏ।
ਹਾਂ ਹਾਂ। ਹਾਂ ਹਾਂ
ਮੈਂ ਮਾਨ ਦਾ ਲੈਕਚਰ ਸੁਣਿਆ, ਮਤਲਬ ਬਾਕੀ ਸਭ ਦੇ ਵੀ ਸੁਣੇ, ਪਰ ਇਹ ਗੱਲ ਮੇਰੇ ਪੱਕੀ ਯਾਦ ਹੈ ਉਹਨਾਂ ਦੀ ਕਿ ਉਹਨਾਂ ਨੇ ਇਹ ਬੋਲਿਆ ਕਿ ਹੁਣ ਪੰਥਕ ਆਖਰੀ ਪੰਥਕ ਢਾਲ ਸੀ ਜਿਹੜੀ ਇਹਨਾਂ ਤੇ ਅਕਾਲੀ ਦਲ ਤੇ, ਉਹ ਖਤਮ ਹੋ ਗਈ ਹੈ ਕਿ ਬਾਦਲ ਪਰਿਵਾਰ ਪੰਥਕ ਹੈ ਹੀ ਨਹੀਂ।
ਹਾਂ ਹਾਂ
ਮਾਨ ਇਹ ਬੋਲੇ ਉੱਥੇ।
ਨਹੀਂ, ਬਿਲਕੁਲ ਠੀਕ ਹੈ। ਮੈਂ ਵੀ ਉੱਥੇ ਸੀਗਾ ਤੇ ਮੈਂ ਆਪਣੀ ਇੱਕ ਆਬਜ਼ਰਵੇਸ਼ਨ ਵੀਰ ਜੀ ਮੈਂ ਨਾਲ ਹੀ ਸ਼ੇਅਰ ਕਰ ਦੇਣਾ। ਹੁਣ ਤੁਸੀਂ ਗੱਲ ਕੀਤੀ ਹੈ ਜਿਹੜੀ ਮੇਰੀ ਨਿੱਜੀ ਸੀ। ਭੋਗ ਤੋਂ ਬਾਅਦ ਵਾਪਸ ਆਉਂਦਿਆਂ ਦੋਸਤ ਨਾਲ ਹੋਰ ਵੀ ਸੀਗੇ, ਮੈਂ ਕਿਹਾ ਵੀ ਮੈਨੂੰ ਕਦੇ ਖਿਆਲ ਹੀ ਨਹੀਂ ਆਇਆ ਕਿ ਗੁਰਚਰਨ ਸਿੰਘ ਟੌਹੜਾ ਐਡੇ ਵੱਡੇ ਲੀਡਰ ਸੀਗੇ, ਜਿੰਨਾ ਉੱਥੇ ਭਰਵਾਂ ਇਕੱਠ ਹੋਇਆ ਸੀਗਾ, ਆਪ ਮੁਹਾਰੇ ਲੋਕ। ਨਹੀਂ ਤਾਂ ਅਕਸਰ ਭੋਗਾਂ ਤੇ ਵੀ ਮੋਬਿਲਾਈਜੇਸ਼ਨ ਹੁੰਦੀ ਹੈ, ਵੀ ਐਡਾ ਵੱਡਾ ਇਕੱਠ।
ਤੇ ਹੰਝੂ ਲੋਕਾਂ ਦੇ ਅੱਖਾਂ 'ਚ ਹੰਝੂ ਵੀ ਸੀ।
ਐਗਜ਼ੈਕਟਲੀ, ਮੈਂ ਉੱਥੇ ਹੀ ਆਉਣ ਲੱਗਿਆ ਸਾਰਾ। ਜਿਹੜੀ ਲੋਕਾਂ ਦੀ ਨਿੱਜੀ ਇਨਵੋਲਵਮੈਂਟ ਸੀ ਨਾ, ਇਨਸਾਨ ਦੀ ਸਾਂਝ ਲੋਕਾਂ ਦੀ ਜ਼ਿੰਦਗੀ ਦੇ ਨਾਲ, ਉਹ ਬੜੀ ਕਮਾਲ ਦੀ ਸੀ। ਮੈਨੂੰ ਮੈਂ ਪਰਸਨਲ ਲੈਵਲ ਤੇ ਸਾਰਿਆਂ ਨਾਲ ਡੀਲ ਕਰਦੇ ਰਹੇ ਹਾਂ, ਲੰਬਾ ਸਮਾਂ ਅਕਾਲੀ ਦਲ ਕਵਰ ਕੀਤਾ, ਅਖਬਾਰ ਦਾ ਨਾਂ ਸੀ, ਇਸ ਕਰਕੇ ਐਕਸੈਸ ਵੀ ਬੜੀ ਸੀਗੀ। ਨਹੀਂ ਸਾਨੂੰ ਪਰਸਨਲੀ ਕੌਣ ਜਾਣਦਾ ਹੁੰਦਾ, ਸਾਨੂੰ ਤਾਂ ਪ੍ਰੋਫੈਸ਼ਨ ਕਰਕੇ ਹੀ ਲੋਕ ਜਾਣਦੇ ਹੁੰਦੇ ਆ। ਤੇ ਜ਼ਮੀਨ ਅਸਮਾਨ ਦਾ ਫਰਕ ਸੀ, ਘਰਾਂ 'ਚ ਵੀ ਹੁਣ ਸਾਰਿਆਂ ਦੇ ਜਾਈਦਾ ਸੀਗਾ। ਸੋ ਇੱਕ ਤਾਂ ਸਿਧਾਂਤਕ ਪੱਧਰ ਤੇ ਫਰਕ ਹੈਗਾ। ਪੰਥਕ ਸਿਆਸਤ ਨਾਲ ਜੇ ਤੁਸੀਂ ਕਿਸੇ ਲੀਡਰ ਨੂੰ ਆਇਡੈਂਟੀਫਾਈ ਕਰਨਾ ਪਿਛਲੇ ਪੰਜਾਹ ਸਾਲ ਦੇ ਵਿੱਚ ਮੇਨ ਸਟ੍ਰੀਮ ਵੱਡੇ ਲੀਡਰਾਂ ਚੋਂ, ਉਹ ਸਭ ਤੋਂ ਉੱਪਰ ਨਾਂ ਗੁਰਚਰਨ ਸਿੰਘ ਟੌਹੜਾ ਦਾ ਆਉਂਦਾ। ਮਾਸਟਰ ਤਾਰਾ ਸਿੰਘ ਤੋਂ ਬਾਅਦ ਜੇ ਕੋਈ ਨਾਂ ਆਉਂਦਾ ਹੈ ਉਹ ਗੁਰਚਰਨ ਸਿੰਘ ਟੌਹੜਾ ਹੈ, ਹੋਰ ਕੋਈ ਨਹੀਂ। ਸੰਤ ਜਰਨੈਲ ਸਿੰਘ ਦੂਸਰੀ ਸਟਰੀਮ ਦੇ ਲੀਡਰ ਹੈਗੇ, ਨਾਂ ਉਹਨਾਂ ਦਾ ਵੀ ਹੈ ਲੇਕਿਨ ਸਟਰੀਮ ਦੂਸਰੀ, ਉਹਨਾਂ ਦੇ ਪੰਥਕ ਨੂੰ ਸਿਆਸਤ ਨੂੰ ਬਹੁਤ ਵੱਡੀ ਦੇਣ ਹੈਗੀ ਹੈ। ਲੇਕਿਨ ਜਦੋਂ ਆਪਾਂ ਇਸ ਸਟਰੀਮ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਗੁਰਚਰਨ ਸਿੰਘ ਟੌਹੜਾ ਹੈ, ਹੋਰ ਕੋਈ ਨਹੀਂ ਗਾ। ਇਹਨਾਂ ਦਾ ਮੁਕਾਬਲਾ ਕਿਸੇ ਨੇ ਨਹੀਂ ਕੀਤਾ। ਨਿੱਜੀ ਮੈਂ ਦੋਵਾਂ ਦੇ ਕੰਪੈਰੀਜ਼ਨ ਦੇ ਦਿੰਦਾ ਕਿਉਂਕਿ ਮੈਂ ਲਗਾਤਾਰ ਹੀ ਘਰ ਕੋਲ ਜਾਂਦਾ ਸੀਗਾ। ਇਹ ਤਾਂ ਆਮ ਕਿਹਾ ਜਾਂਦਾ ਹੈ ਨਾ ਕਿ ਉਹਨਾਂ ਦੀ ਜਿਹੜੀ ਛੱਤ ਸੀ ਉਹ ਸ਼ਤੀਰਾਂ ਵਾਲੀ ਸੀਗੀ। ਇਹ ਬਿਲਕੁਲ ਠੀਕ ਹੈ, ਜੇ ਚੇਂਜ ਹੋਇਆ ਸੀ ਤਾਂ ਉਹਨਾਂ ਨੇ ਆਪਣਾ ਜਿਹੜਾ ਬਾਥਰੂਮ ਸੀਗਾ ਉਹ ਰੈਨੋਵੇਟ ਕਰਾਇਆ ਸੀਗਾ ਤੇ ਚੁੱਲ੍ਹਾ ਵੀ ਉਹ ਪੁਰਾਣੇ ਸਟਾਈਲ ਦਾ ਸੀਗਾ। ਤੇ ਜੇ ਤੁਸੀਂ ਘਰ ਗਏ ਹੈ ਤੇ ਨਾਰਮਲੀ ਤਾਂ ਸਵੇਰੇ ਹੀ ਬਾਬਾ ਘਰ ਹੁੰਦਾ ਸੀਗਾ, ਤੇ ਉਹਨਾਂ ਨੇ ਚੁੱਲ੍ਹੇ ਚੌਂਕੇ 'ਚ ਬਿਠਾ ਕੇ ਨਾਲ ਫਿਰ ਰੋਟੀ ਖਵਾਉਣੀ, ਸਵੇਰੇ ਬ੍ਰੇਕਫਾਸਟ ਕਰਾਉਣਾ, ਜਿਹਨੂੰ ਆਪਾਂ ਬ੍ਰੇਕਫਾਸਟ ਕਹਿ ਦਿੰਦੇ।
ਹੂੰ
ਉੱਥੇ ਵੀ ਸਿਰਫ ਦੋ ਕੁਰਸੀਆਂ ਸੀ ਤੇ ਇੱਕ ਟੇਬਲ ਪਲਾਸਟਿਕ ਦੀ, ਨਾਲੇ ਗੱਲ ਕਰਨੀ ਬਹਿ ਕੇ ਘੰਟਾ ਤੇ ਨਾਲੇ ਉੱਥੇ ਚੁੱਲ੍ਹੇ ਕੋਲੇ ਬਿਠਾ ਕੇ ਰੋਟੀ ਖਵਾਉਣੀ ਉਹਨਾਂ ਨੂੰ। ਇਹ ਇੱਕ ਨਿੱਜੀ ਜਿਹੜਾ ਬਿਹੇਵੀਅਰ ਹੈ ਇਹ ਬੜਾ ਹੀ ਕਮਾਲ ਦਾ ਸੀ, ਇਹ ਮੈਨੂੰ ਕਿਸੇ ਹੋਰ ਲੀਡਰ ਦੇ ਵਿੱਚ ਕਦੇ ਨਹੀਂ ਮਿਲਿਆ। ਤੇ ਜਿਹੜੀ ਉਹਨਾਂ ਦੀ ਸਿਧਾਂਤਕ ਸਪਸ਼ਟਤਾ ਸੀ, ਇੱਕ ਹੋਰ ਸੀ, ਸੰਤ ਜਰਨੈਲ ਸਿੰਘ ਦੀ ਫੋਟੋ ਉਹਨਾਂ ਨੇ ਕਦੇ ਵੀ ਨਹੀਂ ਸੀ ਉਤਾਰੀ। ਜੇ ਕਿਸੇ ਇੱਕ ਅਕਾਲੀ ਲੀਡਰ ਦੇ ਘਰ ਮੈਂ ਲਗਾਤਾਰ ਉਹ ਵੱਡੇ ਲੀਡਰ ਦੇ ਫੋਟੋ ਉਹਨਾਂ ਦੀ ਲਗਾ ਵੱਡੀ ਫੋਟੋ ਉਹਨਾਂ ਦੇ ਲੱਗੀ ਸੀ, ਉਹਨਾਂ ਨੇ ਕਦੇ ਨਹੀਂ ਸਾਰੀ।
ਉਹ ਵੀ ਵੱਡੀ ਫੋਟੋ।
ਤੇ ਉਹ ਉਹਨਾਂ ਦਾ ਇੱਕ ਰਿਸ਼ਤਾ ਸੀ ਸੰਤ ਜਰਨੈਲ ਸਿੰਘ ਨਾਲ ਪਹਿਲੇ ਦਿਨ ਤੋਂ, ਤੇ ਉਹ ਨਿਭਿਆ ਉਹਨਾਂ ਦਾ ਅਖੀਰ ਤੱਕ, ਇਹਨਾਂ ਦੇ ਆਪਣੇ ਮਤਲਬ ਅਖੀਰਲੇ ਸਵਾਸਾਂ ਤੱਕ ਉਹ ਰਿਸ਼ਤਾ ਨਿਭਾਇਆ। ਇਹ ਹਮੀਰ ਜੀ ਇਹ ਫਰਕ ਹੁੰਦੇ ਆ ਪਰਸਨੈਲਿਟੀਜ਼ ਦੇ। ਤੇ ਆਪਾਂ ਦੂਜੇ ਪਾਸੇ ਜ਼ਿਕਰ ਨਹੀਂ ਕਰਨਾ ਵੀ ਉਹਨਾਂ ਦਾ ਰਹਿਣ ਸਹਿਣ ਕੈਸਾ ਸੀਗਾ।
ਇਹ ਤੇ ਜਦੋਂ ਇਹਨਾਂ ਦੇ ਤੁਰ ਜਾਣ ਤੋਂ ਬਾਅਦ ਇਹਨਾਂ ਦਾ ਬੈਂਕ ਲਾਕਰ ਖੋਲ੍ਹਿਆ ਗਿਆ ਤੇ ਉਹ ਖਾਲੀ ਪਿਆ ਸੀ। ਔਰ ਇੱਕ ਐਂਗਲ ਹੋਰ ਦੇਖੋ ਤੁਸੀਂ, ਜਿੰਨੇ ਪੜ੍ਹੇ ਲਿਖੇ ਮੁੰਡੇ ਏਰੀਏ ਦੇ ਜਾਂ ਹੋਰ ਵੀ ਜਿਹੜਾ ਚਲਾ ਗਿਆ, ਜਿੰਨੇ ਭਰਤੀ ਇਹਨਾਂ ਨੇ ਕਰਾਏ, ਮੇਰੇ ਖਿਆਲ ਕਿਸੇ ਨੇ ਨਹੀਂ ਕਰਾਏ ਅਕਾਲੀ ਸਿਆਸਤ ਦੇ ਵਿੱਚ। ਬੈਂਕ ਦੇ ਵਿੱਚ, ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ, ਹੋਰ ਥਾਵਾਂ ਤੇ। ਮੈਂ ਕਿਹਾ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਤਾਂ ਹਰ ਤੀਜਾ ਜਿਹੜਾ EMPLOYEE ਸੀ ਇਹਨਾਂ ਦਾ ਭਰਤੀ ਕਰਵਾਇਆ ਸੀ ਕਿਸੇ ਸਟੇਜ ਤੇ ਆ ਕੇ। ਸੋ ਇਹਨਾਂ ਦੀ ਬਹੁਤ ਵੱਡੀ ਇੱਕ ਕੰਟਰੀਬਿਊਸ਼ਨ ਸੀ ਕਿ ਪੰਥਕ ਥਾਟ ਨੂੰ ਪ੍ਰੈਕਟਿਸ ਦੇ ਵਿੱਚ। ਮੈਂ ਇੱਕ ਗੱਲ ਹੋਰ ਵੀ ਸ਼ੇਅਰ ਕਰ ਦਿੰਦਾ ਚੱਲਦੇ ਚੱਲਦੇ, ਤੇ ਆਪਾਂ ਐਜ਼ ਜਰਨਲਿਸਟ ਆਲਮੋਸਟ ਸਾਰੇ ਲੀਡਰਾਂ ਨਾਲ ਇਲੈਕਸ਼ਨਾਂ ਦੇ ਵਿੱਚ ਤਜਰਬਾ ਆਪਾਂ ਨੂੰ ਟਰੈਵਲ ਕਰਦਾ ਨਾਲ ਗੱਡੀ ਦੇ ਵਿੱਚ। ਸਾਡੇ ਪ੍ਰੋਫੈਸ਼ਨ ਦਾ ਆਪਣੇ ਦਾ ਪਾਰਟ ਹੈ, ਤੁਹਾਡਾ ਵੀ, ਮੇਰਾ ਵੀ, ਸਾਰਿਆਂ ਦਾ ਹੈ, ਕੋਈ ਅਲੋਕਾਰ ਗੱਲ ਨਹੀਂ ਇਹਦੇ 'ਚ, ਲੇਕਿਨ ਉਹ ਸਟਾਈਲ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ। ਇੱਕ ਉੱਨੀ ਸੌ ਛਿਆਨਵੇਂ ਦੀ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ 'ਚ ਟਰੈਵਲ ਕਰਦੇ ਮੈਂ ਬਰਨਾਲੇ ਏਰੀਆ 'ਚ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਜਾ ਮਿਲਿਆ ਤੇ ਇਹਨਾਂ ਦੀ ਗੱਡੀ 'ਚ ਬਹਿ ਗਏ। ਅਸੀਂ ਚਾਰ ਕੁ ਮੀਟਿੰਗਾਂ ਮੈਂ ਇਹਨਾਂ ਦੀਆਂ ਨਾਲ ਕੱਢੀਆਂ ਤੇ ਉਦੋਂ ਰਿਵਾਜ ਹੁੰਦਾ ਸੀਗਾ ਵੀ ਆ ਥੈਲੀ ਜਿਹੀ ਲਿਫਾਫਾ, ਹਰ ਮੀਟਿੰਗ ਤੇ ਲੋਕ ਪੈਸੇ ਕੰਟਰੀਬਿਊਟ ਕਰਦੇ ਸੀ ਇਲੈਕਸ਼ਨ ਵਾਸਤੇ,
ਪੈਸੇ ਢਾਲ ਕੇ ਦਿੰਦੇ ਸੀ ਇਲੈਕਸ਼ਨ ਲੜਨ ਲਈ।
ਤਾਂ ਇਲੈਕਸ਼ਨ ਲਈ ਪੈਸੇ ਦਿੰਦੇ ਸੀਗੇ। ਇਹਨਾਂ ਦੇ ਕੈਂਡੀਡੇਟ ਜਿਸ ਹਲਕੇ ਜਾਣਾ, ਕੈਂਡੀਡੇਟ ਨਾਲ ਲੈ ਕੇ ਚੱਲਦੇ ਸੀ। ਜਦੋਂ ਘਰ ਨੂੰ ਮੁੜੇ ਤੇ ਜਿਹੜੇ ਲਿਫਾਫੇ ਸੀ ਉਹ ਚੱਕ ਕੇ ਜਿਹੜਾ ਕੈਂਡੀਡੇਟ ਸੀ ਕਹਿੰਦੇ ਵੀ ਲੈ ਭਾਈ ਫੜ। ਆਮ ਲੀਡਰ ਆਪਣੀ ਜੇਬ 'ਚ ਪਾ ਲੈਂਦੇ ਸੀ। ਇੱਕੋ ਇੱਕ ਲੀਡਰ ਦੇਖਿਆ ਜਿਹਨੇ ਪੈਸੇ ਕੈਂਡੀਡੇਟ ਨੂੰ, ਔਰ ਮਸ਼ਹੂਰ ਹੈ ਇਹਨਾਂ ਦੀ, ਜਦੋਂ ਪਹਿਲੇ ਇਲੈਕਸ਼ਨ ਲੜੀ ਸੀ ਐਸਜੀਪੀਸੀ ਨੂੰ ਦੋ ਹਜ਼ਾਰ ਸੱਠ ਦੇ ਵਿੱਚ, ਇਹਨਾਂ ਨੂੰ ਅਕਾਲੀ ਦਲ ਨੇ ਪੈਸੇ ਲੜਨ ਦਿੱਤੇ ਸੀ ਲੜਨ ਵਾਸਤੇ। ਇਹ ਦੋ ਲੀਡਰ ਸੀ ਸਿਰਫ ਉਹਨਾਂ ਦੇ ਵਿੱਚੋਂ, ਉਹ ਦੂਜੇ ਦਾ ਨਾਂ ਭੁੱਲ ਗਿਆ, ਇਹਨਾਂ ਨੇ ਲਿਆ ਸੀ ਕਿਤੇ। ਇਹ ਦੋ ਜਣੇ ਗਏ ਸੀ ਅੰਮ੍ਰਿਤਸਰ ਪੈਸੇ ਵਾਪਸ ਕਰਨ, ਤੇ ਫਿਰ ਗਿਆਨੀ ਅਜਮੇਰ ਸਿੰਘ ਇਹਨਾਂ ਨੂੰ ਨਾਲ ਲੈ ਕੇ ਕਹਿੰਦੇ ਵੀ ਮੈਂ ਤਾਂ ਨਹੀਂ ਤੇਥੋਂ ਪੈਸੇ ਲੈਣੇ ਵਾਪਸ, ਆਪਾਂ ਮਾਸਟਰ ਜੀ ਨੂੰ ਦੇ ਕੇ ਆਉਣੇ ਘਰ ਉਹਨਾਂ ਦੇ। ਤੇ ਮਾਸਟਰ ਜੀ ਵੀ ਹੈਰਾਨ ਹੋ ਗਏ ਸੀ ਬਈ ਕਮਾਲ ਦੇ ਲੋਕ ਆ ਤੁਸੀਂ ਦੋ ਬੰਦੇ ਜਿਨ੍ਹਾਂ ਨੇ ਪੈਸੇ ਮੋੜੇ, ਕਹਿੰਦੇ ਮੋੜਦਾ ਕੋਈ ਨਹੀਂ ਇੱਥੇ ਆ। ਸੋ ਪਹਿਲੇ ਇਲੈਕਸ਼ਨ ਦੇ ਵਿੱਚ ਉਹ ਕਹਿੰਦੇ ਜੀ ਮੈਂ ਤਾਂ ਸਾਈਕਲ ਤੇ ਕੰਪੇਨਿੰਗ ਕੀਤੀ ਹੈ, ਤੇ ਕਹਿੰਦੇ ਮੈਂ ਤਾਂ ਪੈਸਾ ਵਰਤਿਆ ਹੀ ਨਹੀਂ ਬਹੁਤਾ।
ਹੂੰ।
ਸੋ ਉਹ ਮੇਰੇ ਖਿਆਲ ਤੇਰਾਂ ਸੌ ਰੁਪਈਆ ਇਹ ਵਾਪਸ ਕਰਕੇ ਆਏ ਸੀ, ਦੋ ਹਜ਼ਾਰ ਮਿਲਿਆ ਸੀ ਇਹਨਾਂ ਨੂੰ, ਤੇਰਾਂ ਸੌ ਮੋੜ ਆਏ ਸੀਗੇ। ਇਹ ਇਸ ਟਾਈਪ ਦੇ ਲੀਡਰ ਸੀ, ਇਹ ਜਨਰੇਸ਼ਨ ਹੀ ਵੱਖਰੀ ਸੀ।
ਤੇ ਹੁਣ ਇਹਦਾ ਮਤਲਬ ਜਿਹੜਾ ਇੱਕ ਪਰਸਨੈਲਿਟੀ ਦਾ ਵੀ ਹਿਸਾਬ ਕਿਤਾਬ, ਹੁਣ ਜਦੋਂ ਹਾਲਾਂਕਿ ਜਥੇਦਾਰ ਟੌਹੜਾ ਦੇ ਨਾਲ ਦੇ ਜਿਹੜੇ ਸਾਥੀ ਸੀ ਬਹੁਤ ਜ਼ਿਆਦਾ ਪਹਿਲਾਂ, ਜਿੰਨੇ ਜਿਹੜੇ ਕਲੋਜ਼ ਸੀ, ਉਹਨਾਂ ਚੋਂ ਬਹੁਤਾ ਗਰੁੱਪ ਸ਼ਿਫਟ ਹੀ ਹੋ ਗਿਆ ਸੀਗਾ ਤੇ ਬਹੁਤ ਘੱਟ ਜਿਹੜੇ ਇੰਡੀਪੈਂਡੈਂਟਲੀ ਕਦੇ ਬੋਲਦੇ ਨੇ, ਪਰਸਨਲ ਐਂਗਲ ਤੋਂ ਬੋਲਦੇ ਨੇ, ਪਰ ਗਰੁੱਪ ਦੇ ਤੌਰ ਤੇ ਜਿਹੜਾ ਨਹੀਂ ਚੱਲਿਆ ਉਸ ਲੈਵਲ ਤੇ। ਇਸ ਲਈ ਪਰਿਵਾਰ ਚੋਂ ਵੀ ਕਈ ਬੰਦੇ ਕਦੇ ਆਮ ਆਦਮੀ ਪਾਰਟੀ 'ਚ ਵੀ ਵਗ ਗਏ ਸੀ, ਹਰਮੇਲ ਸਿੰਘ ਹੋਣੀ, ਬਾਕੀ ਵੀ ਇੱਧਰ ਉੱਧਰ ਹੋਇਆ। ਪਰ ਹੁਣ ਜਦੋਂ ਸੁਧਾਰ ਲਹਿਰ ਦਾ ਇੱਕ ਵੱਡਾ ਗਰੁੱਪ ਰਿਕੋਗਨਾਈਜ਼ ਕਰਕੇ ਜੇ ਚੱਲਦਾ ਤਾਂ ਇਹਦਾ ਮਤਲਬ ਇਹ ਫਿਰ ਨਾਮਾਂ ਤੇ ਗਰੁੱਪ ਵੀ ਅਕਾਲੀ ਦਲ ਦੇ ਵਿੱਚ ਜੇ ਕੱਲ੍ਹ ਨੂੰ ਇਕੱਠਾ ਵੀ ਹੁੰਦਾ, ਵੱਡਾ ਬਣਦਾ, ਤਾਂ ਫਿਰ ਵੀ ਸਕੋਪ ਹੈ ਉਧਰ ਨੂੰ ਚੱਲਣ ਦਾ।
ਨਹੀਂ, ਇਹ ਸਿਚੁਏਸ਼ਨ ਸਿਆਸੀ ਪੱਧਰ ਤੇ ਆ ਕੇ ਕਦੇ ਵੀ ਹਾਲਤਾਂ ਬਦਲ ਜਾਂਦੀਆਂ ਹੁੰਦੀਆਂ, ਕਦੇ ਪਰਮਾਨੈਂਸੀ ਨਹੀਂ ਹੁੰਦੀ ਸਿਆਸਤ ਦੇ ਵਿੱਚ। ਕੱਲ੍ਹ ਨੂੰ ਕੀ ਹੋਣਾ ਹੈ, ਹਾਲੇ ਤਾਂ ਇਹ ਦੋ ਲੀਹਾਂ ਖਿੱਚੀਆਂ ਜਾ ਰਹੀਆਂ ਤੇ ਸਿਚੁਏਸ਼ਨ ਇਸ ਸਿਆਸਤ ਦੇ ਵਿੱਚ, ਅਕਾਲੀ ਸਿਆਸਤ ਦੇ ਵਿੱਚ ਅਰੇ ਅਨਸਰਟਨ ਹੈ, ਕਿਉਂਕਿ ਜਿੰਨਾ ਕੁ ਡੈਮੇਜ ਪਾਰਟੀ ਦਾ ਹੋ ਗਿਆ ਇਹ ਪਹਿਲਾਂ ਕਦੇ ਨਹੀਂ ਸੀ ਹੋਇਆ। ਸੋ ਇਹ ਸਿਚੁਏਸ਼ਨ ਬਿਲਕੁਲ ਡਿਫਰੈਂਟ ਹੈ ਤੇ ਉਹ ਉਸ ਕੱਦ ਦੇ ਲੀਡਰ ਹੈ ਨਹੀਂ ਕਿ ਹਮੀਰ ਜੀ ਨਾਲ। ਫਰਕ ਇਹ ਹੈ ਜਿਹੜਾ ਕਿਸੇ ਗੱਲ ਤੇ ਕੋਈ ਮੋੜਾ ਦੇ ਸਕਣ, ਕੋਈ ਗੱਲ ਕਰ ਸਕਣ। ਸੋ ਇਹ ਸਿਚੁਏਸ਼ਨ ਹੈ।
ਜਿਹੜੀ ਇਹ ਹੈ ਕਿ ਐਨ ਐਸ ਏ ਔਰ ਦੂਜੇ ਬੰਦੀ ਸਿੰਘ ਇੱਕੋ ਹੀ ਨੇ, ਇਹਨਾਂ ਨੇ ਸਟੈਂਡ ਲਿਆ ਕਿ ਸੁਖਬੀਰ ਸਿੰਘ ਬਾਦਲ ਨੇ ਗਲਤ ਕੀਤਾ ਉਹਦੇ ਚ ਵਖਰੇਵਾਂ, ਕਿਉਂਕਿ ਉਹ ਤਾਂ ਇਹੀ ਕਹਿੰਦੇ ਨੇ ਨਾ ਵੀ ਇੱਕ ਬੰਦਾ ਹੁਣੇ ਕਹਿਣ ਲੱਗ ਗਿਆ ਕਿ ਮੈਨੂੰ ਛੁਡਾਓ, ਬੰਦੀ ਸਿੰਘ ਤਾਂ ਇੰਨਾ ਚਿਰ ਦੇ ਨੇ ਤੇ ਉਹਨਾਂ ਦੇ ਉਹਨਾਂ ਦੀ ਸਪੋਰਟ ਕਰਦੇ ਨੇ ਤੇ ਉਹਨਾਂ ਦੇ ਖਿਲਾਫ। ਹਾਲਾਂਕਿ ਪਹਿਲਾਂ ਪਹਿਲਾਂ ਵਿੱਚੋਂ ਸੁਖਬੀਰ ਸਿੰਘ ਬਾਦਲ ਔਰ ਹਰਸਿਮਰਤ ਬਾਦਲ ਵੀ ਉਹਨਾਂ ਦੇ ਜਦੋਂ ਪਾਰਲੀਮੈਂਟ 'ਚ ਵੀ ਹਰਸਿਮਰਤ ਬਾਦਲ ਨੇ ਬੋਲਿਆ ਸੀ ਕਿ ਸਾਡੇ ਬੰਦੇ ਐਨ ਐਸ ਏ ਤਹਿਤ ਬੰਦ ਨੇ, ਚੁਣੇ ਜਾਣ ਦੇ ਬਾਵਜੂਦ ਕਿਉਂ ਨਹੀਂ ਛੱਡੇ ਜਾ ਰਹੇ। ਆਫਟਰ ਥਾਟ ਸ਼ਾਇਦ ਅਕਾਲੀ ਦਲ ਨੇ ਹੋਰ ਸਟੈਂਡ ਲੈ ਲਿਆ ਜਦੋਂ ਹੁਣ ਆਹ ਦੋ ਮੇਲਿਆਂ ਤੇ ਦੇਖਿਆ ਆਪਾਂ। ਇਹ ਕਿਉਂ ਜਾਂ ਵਿਜ਼ਨ, ਇਹ ਕੀ ਮਤਲਬ ਜਿਹੜਾ ਅਕਾਲੀ ਦਲ ਦਾ ਨਾਰਮਲ ਇੱਕ ਧਾਰਾ ਹੁੰਦੀ ਹੈ, ਇਹ ਦੋਨਾਂ ਨੂੰ ਨਾਲ ਲੈ ਕੇ ਚੱਲ ਸਕਦੀ ਹੈ ਜਾਂ ਇਹ ਫਾਰ the time being ਹੈ ਇਹ ਵੀ ਚਲੋ ਹੋਰ ਕਰੋ ਜਿਹੜੀ ਵੀ ਗੱਲ ਹੁੰਦੀ ਹੈ ਇੱਕ ਮੌਕੇ ਦੇ ਮੁਤਾਬਕ?
ਨਹੀਂ, ਮੈਨੂੰ ਤਾਂ ਲੱਗਦਾ ਕਿ ਇਹਨਾਂ ਨੂੰ ਹੁਣ ਸਮਝ ਨਹੀਂ ਆ ਰਿਹਾ ਵੀ ਆਪਣੀ ਸਿਆਸਤ ਅੱਗੇ ਤੋਰਨੀ ਕਿਵੇਂ ਹੈ, ਕਿਉਂਕਿ ਜਿਹੜਾ ਰਿਜ਼ਲਟ ਖਡੂਰ ਸਾਹਿਬ ਦਾ ਤੇ ਆਪਣੇ ਫਰੀਦਕੋਟ ਦਾ ਹੈ, ਉਹ ਇਹਨਾਂ ਨੂੰ ਤਾਂ ਆਸ ਨਹੀਂ ਸੀ ਵੀ ਇਹਨੇ ਇਹ ਜਿਹੜੀ ਸਟਰੀਮ ਹੈ ਇਸ ਢੰਗ ਦੇ ਨਾਲ ਇਮਰਜ ਹੋ ਜਾਏ। ਇਹਨਾਂ ਨੂੰ ਇੱਕ ਉੱਥੋਂ ਥ੍ਰੈਟ ਲੱਗਦੀ ਹੈ ਇਹਨਾਂ ਦੀ ਸਿਆਸਤ ਨੂੰ। ਇੱਕ ਤਾਂ ਥ੍ਰੈਟ ਇਹਨਾਂ ਦੇ ਵਿਦਨ ਆਪਣੇ ਇੱਕ ਨਵੀਂ ਧਿਰ ਖੜੀ ਹੋ ਗਈ ਪਾਰਟੀ ਦੇ ਵਿੱਚੋਂ, ਇੱਕ ਥ੍ਰੈਟ ਦੂਜੇ ਪਾਸੇ ਹੈ, ਸੋ ਦੋ ਪਾਸਿਓਂ ਥ੍ਰੈਟ ਹੈਗੀ ਆ। ਇਸੇ ਕਰਕੇ ਟਾਈਮ ਟੂ ਟਾਈਮ ਇਹਨਾਂ ਦਾ ਸਟੈਂਡ ਬਦਲ ਰਿਹਾ। ਹੁਣ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੈ, ਭਾਵੇਂ ਉਹ ਐਨ ਐਸ ਏ 'ਚ ਹੈ ਤੇ ਭਾਵੇਂ ਕਨਵਿਕਸ਼ਨ ਹੋਈ ਵੀ ਹੈ, ਇਹ ਫਰਕ ਨਹੀਂ ਪੈਂਦਾ, ਗੱਲ ਤਾਂ ਜੇਲ੍ਹ ਤਾਂ ਜੇਲ੍ਹ ਹੈ ਤੇ ਸਿਆਸੀ ਹੈ ਇਸ਼ੂ ਦੋਵੇਂ।
ਹੂੰ
ਉਹ ਕਿਸੇ ਨਿੱਜੀ ਕਾਰਨਾਂ ਕਰਕੇ ਜੇਲ੍ਹ ਜੇਲ੍ਹਾਂ ਦੇ ਵਿੱਚ ਨਹੀਂ, ਇਹੀ ਫਰਕ ਹੈ ਨਾ। ਜਿਹੜੇ ਇਹ ਲੋਕ ਜੇਲ੍ਹਾਂ ਦੇ ਵਿੱਚ ਹੈਗੇ ਆ, ਭਾਵੇਂ ਐਨ ਐਸ ਏ ਹੈ ਭਾਵੇਂ ਦੂਜੀ ਹੈ, ਇੱਕ ਸਿਆਸੀ ਲੜਾਈ ਦਾ ਪਾਰਟ ਹੈਗੇ ਆ ਤੇ ਉਹ ਲੜਾਈ ਅਕਾਲੀ ਦਲ ਉਹ ਨਹੀਂ ਕਰਦਾ, ਉਹ ਵੱਖਰਾ ਇਸ਼ੂ ਹੈ।
ਹੂੰ
ਤੇ ਉਹ ਲੜਾਈ ਇੱਕ ਪੱਧਰ ਤੇ ਹਜੇ ਚੱਲ ਰਹੀ ਹੈ, ਉਹ ਲੜਾਈ ਕਿਹੜਾ ਖਤਮ ਹੋਈ ਹੈ। ਸੋ ਇਹ ਜਿਹੜਾ ਵਖਰੇਵਾਂ ਪਾ ਰਹੇ ਹੈ ਨਾ ਹੁਣ, ਜਿਸ ਢੰਗ ਨਾਲ ਇਹ ਇਹਨਾਂ ਬੰਦੀ ਸਿੰਘਾਂ ਦੇ ਵਿੱਚੋਂ ਇੱਕ ਨੂੰ ਜਿਹੜਾ ਹੁਣ ਪੈਰੋਲ ਤੇ ਆਇਆ ਹੋਇਆ, ਉਹਨੂੰ ਸਟੇਜ ਤੇ ਲੈ ਕੇ ਆਏ ਅਟੈਕ ਦੂਜਿਆਂ ਤੇ ਕਰਾਉਣ ਵਾਸਤੇ, ਮਤਲਬ ਇਹ ਇੱਕ ਛੋਟੀ ਸਿਆਸਤ ਵਾਲੀ ਗੱਲ ਹੈਗੀ ਹੈ। ਇਸ਼ੂ ਬਰਾਡਰ ਹੈਗਾ ਬਈ ਲੋਕ ਇੱਕ ਸਿਆਸੀ ਕਾਰਨਾਂ ਕਰਕੇ ਇਹ ਅੰਦਰ ਹੈ। ਜੇ ਬੇਅੰਤ ਸਿੰਘ ਦਾ ਕਤਲ ਹੋਇਆ ਸੀ, ਉਹ ਕੋਈ ਬਲਵੰਤ ਸਿੰਘ ਰਾਜੋਆਣਾ ਜਾਂ ਦਿਲਾਵਰ ਸਿੰਘ ਜਾਂ ਜਗਤਾਰ ਸਿੰਘ ਹਵਾਰੇ ਦੀ ਕੋਈ ਨਿੱਜੀ ਦੁਸ਼ਮਣੀ ਨਹੀਂ ਸੀਗੀ। ਇਹ ਇੱਕ ਸਿਆਸਤ ਦੇ ਵਿੱਚੋਂ ਸਾਰਾ ਕੁਝ ਹੋਇਆ ਪਿਆ। ਇੱਕ ਸੰਘਰਸ਼ ਸੀ ਤੇ ਸੰਘਰਸ਼ ਹਮੇਸ਼ਾ ਸਿਆਸੀ ਹੁੰਦੇ ਆ।
ਤੇ ਜਿਹੜਾ
ਤੋ ਇਸ ਕਰਕੇ ਇਸ ਕਰਕੇ ਜਿਹੜਾ ਵਖਰੇਵਾਂ ਪਾਉਣਾ ਨਾ, ਮੇਰੇ ਖਿਆਲ ਦੇ ਵਿੱਚ ਇਹ ਗਲਤ।
ਹੂੰ ਤੇ ਅਕਾਲੀ ਦਲ ਨੇ ਨਾਲ ਨਾਲ ਤਾਂ ਸੁਖਬੀਰ ਸਿੰਘ ਬਾਦਲ ਨੇ ਹੁਣ ਮੈਸੇਜ ਲਗਾਤਾਰ ਇਹ ਦਿੱਤਾ ਕਿ ਮੈਂ ਪ੍ਰਧਾਨ ਹੈਗਾ, ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ, ਮੈਂ ਸੈਨਾਪਤੀ ਦੀ ਤਰ੍ਹਾਂ ਲੜੂੰਗਾ। ਉਹ ਸਾਰਾ ਕੁਝ ਇੱਕ ਬਿਆਨੀਆ ਨਜ਼ਰ ਆਉਂਦਾ। ਨਾਲ ਨਾਲ ਥੋੜਾ ਥੋੜਾ
ਇੱਕ ਹੋਰ ਵੀ, ਹਾਂ ਚਲੋ ਕਰ ਲਓ ਗੱਲ ਤੁਸੀਂ, ਹਾਂ ਹਾਂ ਕਰ ਲਓ।
ਨਾਲ ਨਾਲ ਥੋੜਾ ਥੋੜਾ ਨਾਲ ਨਾਲ ਥੋੜਾ ਥੋੜਾ ਅੰਦਰ ਖਾਤੇ ਕੁਝ ਸੁਧਾਰ ਕਰਦੀ ਵੀ ਨਜ਼ਰ ਆ ਰਹੀ ਹੈ ਪਾਰਟੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜਿਵੇਂ ਪਹਿਲਾਂ ਤਾਂ ਇਹ ਸੀਗਾ ਵੀ ਆਪਾਂ ਉੱਥੇ ਕਾਨਫਰੰਸ ਕਰਾਂਗੇ ਜੀ, ਡੈਲੀਗੇਟ ਕਾਨਫਰੰਸ ਹੋਏਗੀ, ਔਰ ਫਿਰ ਅਨੁਸ਼ਾਸਨ ਕਮੇਟੀ ਆਪਣੇ ਤਰੀਕੇ ਨਾਲ ਉਹ ਬਣਾਤੀ। ਫਿਰ ਹੁਣ ਪਾਰਲੀਮਾਨੀ ਬੋਰਡ ਦਾ ਗਠਨ ਕਰਤਾ ਸੀਗਾ। ਹੁਣ ਪਾਰਲੀਮਾਨੀ ਬੋਰਡ ਨੂੰ ਇਹ ਤੇ ਤੋਂ ਕੰਮ ਵੀ ਕਹਿੰਦੇ ਨੇ ਉਹ ਕਰੂਗਾ ਜੀ, ਜਾਊਗਾ ਬਾਈ ਇਲੈਕਸ਼ਨ ਦੇ ਵਿੱਚ ਤੇ ਜਾ ਕੇ ਕੈਂਡੀਡੇਟਾਂ ਨੂੰ ਸੁਜੈਸਟ ਕਰੇਗਾ ਜਿਹੜਾ ਵੀ ਉਸ ਮਾਮਲੇ 'ਚ। ਹਾਲਾਂਕਿ ਉਹਨਾਂ ਤਾਂ ਨਹੀਂ ਲੱਗਦਾ, ਐਕਚੁਅਲੀ ਤਾਂ ਕੈਂਡੀਡੇਟ ਸਿਲੈਕਟ ਕਰਨ ਦਾ ਮਾਮਲਾ ਤਾਂ ਉਸ ਜ਼ਿਲ੍ਹੇ ਤੇ ਤੇ ਉਸ ਏਰੀਏ ਦੇ ਜਥੇਦਾਰੀ ਸਿਸਟਮ ਨੂੰ ਕੈਂਡੀਡੇਟ ਤਾਂ ਉਹ ਭੇਜਦੇ ਨੇ, ਪਾਰਲੀਮਾਨੀ ਬੋਰਡ ਕੋਲ ਭੇਜਦੇ ਨੇ, ਪਰ ਫਿਰ ਵੀ ਜਿਹਾ ਜਿਹਾ ਤਰੀਕਾ ਬਣਾ ਲਿਆ, ਮਤਲਬ ਉਹਦੇ ਅੱਧ ਵਿਚਾਲੇ ਵਾਲਾ ਜਿਹੜਾ ਇੱਕ ਫਾਰਮੂਲਾ ਹੈ, ਤਾਂ ਇਹ ਵੀ ਲੱਗਦਾ ਵੀ ਕੁਝ ਦਿਖਾਓ ਸੁਧਾਰ ਕਰਕੇ ਥੋੜਾ ਜਿਹਾ ਤੇ ਨਾਲ ਨਾਲ ਪਾਵਰ ਤੇ ਵੀ ਅਸਰਟ ਕਰੋ, ਸ਼ਾਇਦ ਇਸੇ ਢੰਗ ਨਾਲ ਕੰਮ ਚੱਲ ਜੇ ਕਿਸੇ ਨਾ ਕਿਸੇ ਰੂਪ ਚ।
ਸੁਧਾਰ ਲਹਿਰ ਤਾਂ ਇਹਨਾਂ ਚ ਲੀਡਰ ਦੇ ਪਾਸੇ ਹੋ ਕੇ ਉਹਨਾਂ ਨੇ ਚਲਾਈ ਹੈ, ਹੁਣ ਸੁਧਾਰ ਇਹ ਕਰਨ ਲੱਗ ਪਏ। ਇਹ ਚੰਗੀ ਗੱਲ ਹੈ ਵੀ ਕੋਈ ਸ਼ੁਰੂਆਤ ਕਿਸੇ ਲੈਵਲ ਤੇ ਤਾਂ ਹੋਈ ਹੈ ਨਾ। ਹੁਣ ਨੌ ਕੁ ਵਜੇ ਟਵੀਟ ਕੀਤਾ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਕਿ ਪਾਰਲੀਮੈਂਟਰੀ ਬੋਰਡ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਵਿੱਚ ਚਾਰੇ ਹਲਕਿਆਂ ਦਾ ਦੌਰਾ ਕਰੂਗਾ ਜਿੱਥੇ ਤੇ ਬਾਈ ਇਲੈਕਸ਼ਨ ਹੋਣੀ ਹੈ, ਤੇ ਉੱਥੇ ਪਾਰਟੀ ਦੇ ਵਰਕਰਸ ਨਾਲ ਸਲਾਹ ਮਸ਼ਵਰਾ ਕਰਨਗੇ ਵੀ ਕੈਂਡੀਡੇਟ ਕਿਹੋ ਜਿਹਾ ਕਿਤੇ ਕਿਹੜਾ ਹੋਣਾ ਚਾਹੀਦਾ। ਅੱਛੀ ਸ਼ੁਰੂਆਤ ਹੈ। ਅੱਗੇ ਸੁਖਬੀਰ ਜੀ ਤਾਂ ਤੁਰੇ ਜਾਂਦੇ ਸੀ, ਵਰਚੁਅਲੀ ਕੈਂਡੀਡੇਟ ਅਨਾਉਂਸ ਕਰ ਦਿੰਦੇ ਸੀ ਕਿ ਫਲਾਣੀ ਥਾਂ ਤੋਂ ਫਲਾਣਾ ਕੈਂਡੀਡੇਟ ਲੜੇਗਾ। ਤੇ ਟੋਟਲ ਵੈਸੇ ਵੀ ਟ੍ਰੈਂਡ ਸੀ ਬੜੇ ਮੁੱਦੇ ਤੋਂ, ਇਲੈਕਸ਼ਨ ਤੋਂ ਪਹਿਲਾਂ ਇੱਕ ਲਾਈਨ ਦਾ ਮਤਾ ਪਾਸ ਕਰਕੇ ਕਾਂਗਰਸ ਦੇ ਵਿੱਚ ਵੀ ਰਿਹਾ। ਇਹ ਕਿਹੜਾ ਐਕਸੈਪਸ਼ਨ ਹੈ ਕਿ ਸਾਰੇ ਅਧਿਕਾਰ ਪਾਰਟੀ ਦੇ ਪ੍ਰਧਾਨ ਨੂੰ। ਉੱਥੋਂ ਹੀ ਸਾਰੀ ਗੜਬੜ ਹੋਈ ਹੈ ਨਾ ਆ ਕੇ, ਜਿਹੜੀ ਮੋਨੋਪੋਲੀ ਬਣੀ ਸਿਆਸਤ ਤੇ, ਇਹਨਾਂ ਗੱਲਾਂ 'ਚ ਬਣੀ ਹੈ। ਜਦੋਂ ਤੁਸੀਂ ਵਿਦਨ ਪਾਰਟੀ ਡੈਮੋ ਜਮਹੂਰੀਅਤ ਖਤਮ ਕਰਦੇ ਹੋ, ਫਿਰ ਰਿਜ਼ਲਟ ਸਭ ਦੇ ਸਾਹਮਣੇ ਹੈ। ਹੁਣ ਕੋਸ਼ਿਸ਼ ਕੀਤੀ ਹੈ ਜਮਹੂਰੀਅਤ ਬਹਾਲ ਕਰਨ ਦੀ, ਬਈ ਭਾਵੇਂ ਕੈਂਡੀਡੇਟ ਦਾ ਫਾਈਨਲ ਪਾਰਟੀ ਪ੍ਰਧਾਨ ਨਹੀਂ ਕਰਨਾ ਹੋਵੇ, ਆਲਰੇਡੀ ਕੈਂਡੀਡੇਟ ਭਾਵੇਂ ਸ਼ਾਇਦ ਈਅਰ ਮਾਰਕ ਕੀਤੇ ਹੋਣ, ਲੇਕਿਨ ਇੱਕ ਪਬਲਿਕ ਪੋਸਟਰ ਲਿਆ ਜਾਵੇ ਕਿ ਅਸੀਂ ਪਾਰਟੀ ਵਰਕਰ ਨੂੰ ਕੰਸਲਟ ਕਰਾਂਗੇ।
ਜੀ।
ਸ਼ੁਰੂਆਤ ਅੱਛੀ ਹੈ, ਕੋਈ ਮਾੜੀ ਗੱਲ ਨਹੀਂ ਗੀ, ਸੁਧਾਰ ਕਰਨ ਲੱਗੇ ਹੈ। ਇਹ ਦੇਖਦੇ ਹਾਂ ਕਿ ਕਿੰਨਾ ਕੁ ਕਾਮਯਾਬ ਹੁੰਦੇ ਆ।